ਇਸ ਸਮੇਂ ਅਸੀਂ 45 ਸੈਕਟਰ ਦੀ ਪੁਲਿਸ ਚੌਂਕੀ ਦੇ ਵਿੱਚ ਮੌਜੂਦ ਹਾਂ। ਤਾਂ ਜਿਹੜੀ Thar ਗੱਡੀ ਦੇ ਨਾਲ ਦੋ ਸਕੀਆਂ ਭੈਣਾਂ ਨੂੰ ਕੁਚਲਿਆ ਗਿਆ ਸੀ, ਉਹ Thar ਵੀ ਇਸ ਚੌਂਕੀ ਦੇ ਵਿੱਚ ਲਿਆਂਦੀ ਗਈ ਆ। ਇੱਕ ਲੜਕੀ ਦੀ ਮੌਤ ਹੋ ਗਈ ਤੇ ਇੱਕ ਇਸ ਸਮੇਂ ਇਲਾਜ ਅਧੀਨ ਆ। ਉਹਨਾਂ ਦਾ ਪਰਿਵਾਰ ਸਾਡੇ ਨਾਲ, ਉਹਨਾਂ ਦੀ ਮਾਂ ਲੜਕੀ ਦੀ ਸਾਡੇ ਨਾਲ। ਕੀ ਕਹਿ ਰਹੀ ਹੈ ਪੁਲਿਸ, ਹੁਣ ਕਾਰਵਾਈ ਕੀ ਕੀਤੀ ਜਾ ਰਹੀ
यूं कह रहे पोस्टमार्टम करा लो, 6 महीने में हो जाएगी कार्रवाई।
हो जाएगी कार्रवाई।
ਹੈ? 6 ਮਹੀਨੇ ਦੇ ਵਿੱਚ।
हाँ, 6 महीने तक का टाइम है।
सांप चला के जाएगा लकीर फिटो जाओ।
ना ना, 6 महीने तक का टाइम है। जिस बंदे पे क्या करे इतने चलान हो रहे हैं, पीछे से एक्सीडेंट कराता रहा, उसको गड्डी किस तरह चलान दे दी? दो दो क्या करे चलान करते तो गड्डी तो वैसे ही बॉन्ड कर दे, क्यों नहीं करी बॉन्ड इन्होंने? ऐसे ही चलवा रखी, इतने 18-18 उस पर चलान हो रहे, एक्सीडेंट कर रखे उसने, ऐसे ही चलवा रखी। सरकार ने ऐसे ऐसों को बिठा रखा
ਪੁਲਿਸ ਵਾਲਿਆਂ को हम पूछेंगे ਵੀ ਜਦ ਹੈਲਮਟ ਦਾ ਚਲਾਨ ਕੱਟੇ,
है। क्या करे?
ਅੱਜ ਕਾਫੀ ਸਮਾਂ ਹੋ ਗਿਆ, ਕੱਲ ਐਕਸੀਡੈਂਟ ਹੋਇਆ ਸੀ, ਹਾਲੇ ਤੱਕ ਉਹ ਬੰਦਾ ਨਹੀਂ ਫੜਿਆ ਗਿਆ।
नहीं
ਕਹਿੰਦੇ ਪੋਸਟਮਾਰਟਮ ਕਰਾਓ ਫਿਰ ਬੰਦਾ ਫੜੋ।
ना ना
ਤੇ ਹੁਣ ਗੱਲਬਾਤ ਹੋਈ ਅਧਿਕਾਰੀਆਂ ਦੇ ਨਾਲ ਕੋਈ ਤੁਹਾਡੀ, ਹੁਣ ਕੀ ਕਹਿੰਦੇ ਨੇ ਅਧਿਕਾਰੀ?
नहीं कह रहे जाओ बच्ची को लो, पोस्टमार्टम करा लो, हम पकड़ेंगे बंदे को। कब पकड़ोगे बंदे को? कल से तो तुम्हारे पास अब तक का बंदा नहीं पकड़ा गया है। जब इसी एरिया में रहता है तो बंदा क्यों नहीं पकड़ा गया वो?
ਨਹੀਂ, ਹੁਣ ਫਿਰ ਕੀ ਫੈਸਲਾ ਕੀਤਾ ਪਰਿਵਾਰ ਨੇ?
छोटी बच्ची की छुट्टी कर रहे हैं, कह रहे छुट्टी करके ले जाओ। मेरी बच्ची दूसरी सीरियस पड़ी, सीटी स्कैन दिखा दिया, सही है सही है, सीटी स्कैन सही है, दूसरे में क्यों आया सीटी स्कैन में मेरी बच्ची के सिर में?
ਸਿਰ 'ਚ ਸੱਟ ਲੱਗੀ ਹੋਈ ਉਹਨਾਂ ਦੇ।
हाँ।
ਦਿਖਾ ਦਿਓ ਫੋਟੋ, ਦਿਖਾ ਦਿਓ ਲੜਕੀਆਂ ਦੀ ਫੋਟੋ ਦਿਖਾਓ।
ਕੁਝ ਕਹਿਣਾ ਚਾਹੁੰਦੇ ਹੋ? ਹਾਲੇ ਤੱਕ ਕਾਰਵਾਈ ਨਹੀਂ ਹੋਈ ਪ੍ਰੋਪਰ।
नहीं, अभी तक कोई कार्रवाई नहीं हुई।
कुछ नहीं हो रहा कुछ भी।
हमने कल से अपनी पोती की शिकल भी नहीं दिखाई उन्होंने हमें।
नहीं, कितने घंटे बैठे हैं इनके।
ਦੇਖੋ ਰੈਲਿੰਗ ਟੱਪ ਕੇ ਗਈਆਂ ਨੇ ਕੁੜੀਆਂ,
ਤਾਂ ਸਾਡੇ ਨਾਲ ਨੌਜਵਾਨ ਆ, ਜਿਹੜੀ ਇਹ ਕੁੜੀ ਜ਼ਖਮੀ ਹੋਈ ਹੈ, ਇਹ ਇਸ ਸਮੇਂ ਹਸਪਤਾਲ ਦੇ ਵਿੱਚ ਹੁਣ।
हाँ, ये अस्पताल है, कल से सीरियस है भाई ये। कल सीटी स्कैन करा, अल्ट्रासाउंड करा, इसका एक्सरा करा, लेकिन कुछ बोल नहीं रही है, बेहोश है कल से, सीरियस है तबीयत इसकी।
Thar ਜਿਹੜੀ ਸਾਹਮਣੇ ਖੜੀ ਹੈ ਲਾਲ ਰੰਗ ਦੀ, 16 ਚਲਾਨ ਹੋਏ ਹੋਏ ਨੇ, ਘੱਟੋ ਘੱਟ ਕਈ ਚਲਾਨ ਤਾਂ ਐਸੇ ਨੇ ਜਿਹੜੇ ਡੇਂਜਰ ਡਰਾਈਵਿੰਗ ਦੇ ਨੇ, ਖਤਰਨਾਕ।
ਕਿਉਂ ਨਹੀਂ ਫੜੇ ਗਏ ਉਹ?
डेंजर चालान है उस पर, 16 चालान है। पहले भी जो है उस पर वारदात हुई है, कोई जो है बंदा ऐसा है ड्राइवर के जो है मारता है और निकल जाता है, किसी को जो है देखता भी नहीं है।
ਕੋਈ ਪਾਵਰਫੁਲ ਵਿਅਕਤੀ ਹੈ ਜਿਹਨੂੰ ਹਾਲੇ ਤੱਕ ਨਹੀਂ ਫੜਿਆ ਗਿਆ ਫਿਰ?
आज ये वीआईपी है कोई, अब ये बेचारे गरीब बंदे हैं इसलिए कोई कार्रवाई नहीं हो पा रही है। कोई वीआईपी है, अभी पैसे के दम पे कुछ नहीं होता जी उनका।
ਤੇ ਪੈਸੇ ਦੇ ਦਮ ਤੇ ਨਹੀਂ ਹੋਈ ਕਾਰਵਾਈ,
देखो।
ਨਹੀਂ, ਫਿਰ ਹੁਣ ਕੀ ਫੈਸਲਾ ਪਰਿਵਾਰ ਨੇ ਕਰਿਆ? ਕਰ ਰਹੇ ਹੋ ਫਿਰ ਤੁਸੀਂ ਪੋਸਟਮਾਰਟਮ ਲਈ ਕਰਵਾ ਰਹੇ ਹੋ ਤੁਸੀਂ?
नहीं, हम नहीं करा रहे, हमें पहले मुजरिम चाहिए, हमें मुजरिम चाहिए। क्यों अमीर की जिंदगी जिंदगी, गरीब की जिंदगी जिंदगी नहीं होती? अमीर को जीने का हक है, गरीब को जीने का हक नहीं है।
ਇਹ ਤਾਂ ਲੜਕੇ ਨੇ ਦੇਖਿਆ ਰੈਲਿੰਗ ਟੱਪ ਗਈਆਂ ਦੋਨੋਂ ਲੜਕੇ, ਇਤਨੀ ਜ਼ੋਰ ਦੀ ਧਮਾਕਾ।
ਬਿਲਕੁਲ, ਤਾਂ ਇਸ ਸਮੇਂ ਪਰਿਵਾਰ ਸਦਮੇ ਦੇ ਵਿੱਚ ਆ। ਉਸ ਲੜਕੀ ਦੀ ਮਾਂ ਸਾਡੇ ਨਾਲ ਆ ਜੀ। ਇੱਕ ਲੜਕੀ ਜਿਹੜੀ ਇਹਨਾਂ ਦੀ ਬੇਟੀ ਹੈ, ਜਿਹੜੀ ਇਲਾਜ ਅਧੀਨ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਦੂਜੀ ਦੀ ਮੌਤ ਹੋ ਗਈ ਹੈ ਤੇ Thar ਇਸ ਚੌਂਕੀ ਦੇ ਵਿੱਚ ਆ ਗਈ ਹੈ, ਪਰ ਉਹ ਮੁਲਜ਼ਮ ਆ ਜਿਹੜਾ ਉਹ ਹਲੇ ਤੱਕ ਨਹੀਂ ਫੜਿਆ ਗਿਆ। ਤੇ ਪਰਿਵਾਰ ਸਵਾਲ ਜ਼ਰੂਰ ਚੁੱਕ ਰਿਹਾ ਕਿ ਕੱਲ ਦੀ ਘਟਨਾ, ਹਲੇ ਤੱਕ ਉਸ ਆਰੋਪੀ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ? 16 ਦੇ ਕਰੀਬ ਉਸ Thar ਗੱਡੀ ਦੇ ਚਲਾਨ ਨੇ। ਵੀ ਸਵਾਲ ਉੱਠ ਰਹੇ ਨੇ ਕਿ ਚਲਾਨ ਜਦੋਂ 16 ਹੋ ਗਏ ਨੇ ਤਾਂ ਫਿਰ ਚੰਡੀਗੜ੍ਹ ਦੀਆਂ ਸੜਕਾਂ ਤੇ ਉਹ Thar ਕਿਵੇਂ ਘੁੰਮ ਰਹੀ ਸੀ? ਜਦੋਂ ਆਮ ਵਿਅਕਤੀ ਦਾ ਇੱਕ ਤੋਂ ਵੱਧ 2-3 ਚਲਾਨ ਹੋ ਜਾਂਦੇ ਨੇ ਤਾਂ ਚੰਡੀਗੜ੍ਹ ਪੁਲਿਸ ਉਸ ਗੱਡੀ ਨੂੰ ਫੜ ਕੇ ਬੌਂਡ ਕਰ ਲੈਂਦੀ ਹੈ, ਉਸ ਨੂੰ ਫੜ ਲੈਂਦੀ ਹੈ, ਹਿਰਾਸਤ ਦੇ ਵਿੱਚ ਲੈ ਲੈਂਦੀ ਹੈ, ਪਰ ਇਹ ਜਿਹੜੀ Thar ਆ ਸੜਕਾਂ ਦੇ ਉੱਪਰ ਸਰੇਆਮ ਘੁੰਮਦੀ ਹੋਈ ਨਜ਼ਰ ਆਈ। ਤਾਂ ਓਵਰ ਸਪੀਡ ਨੇ ਇੱਕ ਬੱਚੀ ਦੀ ਜਾਨ ਲੈ ਲਈ, ਇੱਕ ਬੱਚੀ ਜਿਹੜੀ ਗੰਭੀਰ ਜ਼ਖਮੀ ਆ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਸਮੇਂ ਇਕੱਠੇ ਹੋਏ ਨੇ। ਤਾਂ ਬਾਹਰ ਵੀ ਥਾਣੇ ਦੇ ਬਾਹਰ ਵੀ ਜਿਹੜਾ ਇਸ ਸਮੇਂ ਧਰਨਾ ਇਹਨਾਂ ਦੇ ਵੱਲੋਂ ਲਗਾਇਆ ਗਿਆ ਸੀ, ਸੜਕ ਜਾਮ ਕਰ ਦਿੱਤੀ ਗਈ ਤੇ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ, ਡੀਐਸਪੀ ਖੁਦ ਇਸ ਚੌਂਕੀ ਦੇ ਵਿੱਚ ਪਹੁੰਚੇ ਹੋਏ ਨੇ, ਮਹਿਲਾ ਡੀਐਸਪੀ ਨੇ। ਤਾਂ ਦੂਜੇ ਪਾਸੇ ਪੁਲਿਸ ਵੀ ਇਸ ਥਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਲਗਾਈ ਗਈ ਆ, ਪਰ ਹਲੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ ਤੇ ਪਰਿਵਾਰ ਕਹਿ ਰਿਹਾ ਕਿ ਜਦੋਂ ਤੱਕ ਮੁਲਜ਼ਮ ਨਹੀਂ ਫੜਿਆ ਜਾਂਦਾ ਅਸੀਂ ਪੋਸਟਮਾਰਟਮ ਨਹੀਂ ਕਰਵਾਵਾਂਗੇ, ਕਿਉਂਕਿ Thar ਗੱਡੀ ਬਰਾਮਦ ਹੋ ਗਈ ਆ, ਇੰਡਸਟਰੀ ਏਰੀਏ ਦੇ ਵਿੱਚੋਂ ਮਿਲੀ ਆ, ਕਿਸੇ ਗੈਰੇਜ ਦੇ ਵਿੱਚ, ਕਿਸੇ ਕੰਪਨੀ ਦੇ ਵਿੱਚ ਉਹ ਖੜੀ ਸੀ। ਤੇ ਕੁਝ ਲੋਕ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਨਹੀਂ ਫੜਿਆ ਜਾ ਰਿਹਾ ਮੁਲਜ਼ਮ, ਕੀ ਕਹਿ ਰਹੀ ਹੈ ਪੁਲਿਸ ਫਿਰ?
भाई साहब, 28 घंटे हो गए हैं। पुलिस तो कह रही है कि हम कोशिश कर रहे हैं, कोशिश कर रहे हैं, कोशिश कर रहे हैं। ऐसी कैसी कोशिश है कि 28 घंटे के बाद दोपहर को गाड़ी बरामद हो गई थी, मालिक का भी पता चल गया, मालिक को बुलाए, ड्राइवर गाड़ी लेके आ गया। अब ये नहीं पता गाड़ी मिली कहां से है, कहां से नहीं मिली, हमें तो इस चीज का भी नहीं पता है।
ਨਹੀਂ, ਪੁਲਿਸ ਲੈ ਕੇ ਆਈ ਹੈ ਜਾਂ ਕੋਈ ਡਰਾਈਵਰ ਲੈ ਕੇ ਆਇਆ, ਕੀ ਪਤਾ ਲੱਗਿਆ?
अभी हमें कुछ नहीं पता, हमें तो गाड़ी यहाँ की मिली है, ठीक है। नहीं, ड्राइवर अंदर बैठा है कोई, जो मुझे पता चला है। लेकिन 28 घंटे के बाद भी हमें कोई इंसाफ नहीं नजर आ रहा कहीं को। पुलिस कहती है जी आप पोस्टमार्टम करा लो, पोस्टमार्टम परिवार कहता है मैं पोस्टमार्टम तब तक नहीं कराऊंगा, उसके फादर साहब कहते हैं जब तक हमें इंसाफ नहीं मिलेगा। अब ये इतनी जो पब्लिक आप देख रहे हो ना, ये परिवार का हिस्सा है, ठीक है नहीं। और ये 28-29 घंटे से यहीं खड़ी है, कभी हॉस्पिटल कभी यहाँ। ये भी अपना कारोबार छोड़ के पड़े हैं। हमारी बच्ची चली गई जवान, किसी को दर्द ही नहीं है। अभी एक एडीजीपी ने खुदकुशी कर ली थी, पूरा देश उसके लिए वो कर रहा था। क्या हमारे समाज की कोई वैल्यू नहीं है? हमारी जवान बच्ची को मार दिया गया, जानबूझ के मारा है। इतनी तेज स्पीड में लाके उसे दोनों बच्ची हिट करी है कि एक तो ऑन the spot मर गई, दूसरी मौत से जूझ रही है हॉस्पिटल के अंदर।
ਵੀ ਕੌਣ ਆ ਮਾਲਕ, ਪਤਾ ਲੱਗਿਆ ਕੋਈ ਵੀਆਈਪੀ ਬੰਦਾ, ਕੋਈ ਪਾਵਰਫੁਲ ਵਿਅਕਤੀ?
कोई पावरफुल ही बंदा है, कोई वीआईपी बंदा है जिसे बचाने की इतनी कोशिश हो रही है।
कोई पावरफुल ही बंदा होगा जो 18 चालान डेंजर ड्राइव के होने के बाद चंडीगढ़ की सड़कों पे गाड़ी चला रहा है। मेरी गाड़ी का इंश्योरेंस खत्म था, मेरी गाड़ी कई जगह रोक ली गई। क्या उसकी गाड़ी का 18 चालान डेंजर ड्राइव किया, उस पर कोई कार्रवाई नहीं हुई? उसमें दो लड़के एक लड़की बैठे थे और नशे की हालत में होंगे वो 100%, क्यों गाड़ी वो जैसे नागिन की तरह लहराते जा रहे थे। अब मैं वहां रोड है, मैं यहाँ खड़ा हूं, यहाँ के मुझे हिट करेगा कोई तो सूफी बंदा तो करने से रहा।
ਕੱਲ 1:30 ਵਜੇ ਦੀ ਘਟਨਾ ਹੈ ਕੱਲ ਦੀ।
ये कल 1:55 के एक्सीडेंट हुआ है, 50-55 के आसपास, और आज 5 बज गए हैं, 24, 25, 26, 27 घंटे हो गए हैं।
ਹੁਣ ਕੀ ਫੈਸਲਾ ਕਰਿਆ ਤੁਸੀਂ ਸਾਰੇ ਪਰਿਵਾਰ ਨਾਲ ਮਿਲ ਕੇ, ਕੀ ਫੈਸਲਾ ਹੋਇਆ ਹੁਣ?
परिवार का तो कहना है जब तक हमें इंसाफ नहीं मिलता ये तो यहीं बैठे हैं जी। हमने बोल दिया भाई क्या करना है, उनका बिल्कुल साफ क्लियर कहना है जब तक मेरी बच्ची को इंसाफ नहीं मिलेगा, बंदा अरेस्ट नहीं होगा, हम नहीं जाएंगे।
ਚੌਂਕੀ ਦੇ ਵਿੱਚ ਹੀ ਬੈਠੋਗੇ ਫਿਰ ਇੱਥੇ?
ये चौकी के पीछे बैठे हैं तो 5-6 घंटे हो गए, 22-24 घंटे से, 22-24 घंटे से हॉस्पिटल बैठे थे। वहां डॉक्टर बदतमीजी कर रहे हैं। डॉक्टर जो लड़की हमारी वो वहां पे इलाज चल रहा है जिसका, डॉक्टर ने 2 बार उसे बाहर निकाल दिया। डॉक्टर कहते हैं फिट है, कभी कहते हैं अनफिट है। सुबह सिटी स्कैन कराया था, नॉर्मल बता रहे थे। अब जो सिटी स्कैन है उसके दिमाग में फॉल्ट आया। अगर कल को उस बच्ची को कुछ हो गया क्या वो हॉस्पिटल वाले जिम्मेदार होंगे? किसी को परवाह नहीं हमारी जान की। हर जगह हमारे पे जुल्म होगा क्या? हमारी सुनवाई नहीं हो रही है।
ਬਿਲਕੁਲ। ਤੇ ਹੁਣ ਅਗਲਾ ਐਕਸ਼ਨ ਕੀ ਹੋਏਗਾ ਫਿਰ ਇਸ ਥਾਂ ਦੇ ਉੱਤੇ, ਇਸ ਇੱਥੇ ਬੈਠ ਕੇ ਇਨਸਾਫ ਦੀ ਮੰਗ ਕਰੋਗੇ ਰਾਤ ਨੂੰ?
नहीं, इंसाफ की मांग करेंगे, सब उसके साथ हैं, बिल्कुल सब साथ हैं उसके भाई, उसके परिवार की हर बंदा साथ है, चाहे 2 घंटे, 10 घंटे, 50 घंटे बैठना पड़े, अरेस्ट करेंगे तो ही उठेंगे यहाँ से। उस पर पर्चा दर्ज होगा hit and drive, hit and run का, ठीक है नहीं, उसके ऊपर कार्रवाई होगी, ये जब भी वहां से जाएंगे, इससे पहले नहीं। गरीब बंदा है तो इसका मतलब ये थोड़ा ही है कि उसकी सुनवाई नहीं होने की। वो अगर रेहड़ी चलाता है तो उसमें खतरा है कि उसके बच्चों को मार दिया जाएगा।
ਪਰ ਚੰਡੀਗੜ੍ਹ ਪੁਲਿਸ ਦਾ ਜੇ ਥੋੜੇ ਜਿਹੇ ਚਲਾਨ ਹੋ ਜਾਣ, ਦੋ ਤਿੰਨ ਬੌਂਡ ਕਰ ਦਿੰਦੀ ਹੈ ਗੱਡੀ, ਇਹ ਸੜਕਾਂ ਤੇ ਘੁੰਮਦੀ
भाई साहब 1-2 चलान पे बॉन्ड हो जाती है गड्डी।
ਇਹ ਸੜਕਾਂ ਤੇ ਘੁੰਮਦੀ।
ये तो चंडीगढ़ प्रशासन का रूल है कि अगर 3 चलान हो गए गाड़ी बॉन्ड है। 18, 17, 18 चलान है उसके डेंजर ड्राइव के। बिल्कुल खेल बना रखा, मजाक बना लिया। हमारी जान की कोई वैल्यू नहीं है। मैं कल को मर गया, कोई पूछने वाला ही नहीं है। बच्ची मर गई जवान 20 साल की, किसी को दुख दर्द ही नहीं है उस चीज का।
ਬਿਲਕੁਲ। ਤਾਂ ਤਸਵੀਰ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ ਚੌਂਕੀ ਦੇ ਬਾਹਰ ਦੀ। ਤਾਂ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਦੇ ਨਾਲ ਜਿਹੜੇ ਇਲਾਕੇ ਦੇ ਲੋਕ ਨੇ, ਜਿਹੜੇ ਉਹਨਾਂ ਦੇ ਕਰੀਬੀ ਨੇ ਜਾਂ ਉਸ ਮੁਹੱਲੇ ਦੇ ਲੋਕ ਨੇ, ਉਹ ਇਕੱਠੇ ਹੋਏ ਹੋਏ ਨੇ। ਤਾਂ ਤਸਵੀਰ ਇਸ ਸਮੇਂ 45 ਸੈਕਟਰ ਦੀ ਹੈ, ਜਿੱਥੇ ਕਿ ਚੌਂਕੀ ਦੇ ਵਿੱਚ ਇਹ ਲੋਕ ਨੇ ਜਿਹੜੇ ਇਸ ਸਮੇਂ ਰੋਸ ਜਤਾ ਰਹੇ ਨੇ ਕਿ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਸਾਹਮਣੇ ਉਹ Thar ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ Thar ਦੇ ਨਾਲ ਉਸ ਕੁੜੀ ਨੂੰ ਕੁਚਲ ਕੇ ਮਾਰ ਦਿੱਤਾ। ਤਾਂ ਇੱਕ ਕੁੜੀ ਹੈ ਜਿਹੜੀ ਇਸ ਸਮੇਂ ਇਲਾਜ ਦੇ ਅਧੀਨ ਆ। ਸਾਹਮਣੇ ਉਹ Thar ਗੱਡੀ ਖੜੀ ਆ ਜਿਸ ਦੇ ਨਾਲ ਉਸ ਬੱਚੀ ਨੂੰ ਜਿਹੜਾ ਰੌਂਦਿਆ ਗਿਆ। ਸਾਹਮਣੇ ਉਹ Thar ਹੈ, ਉਸੇ Thar ਦੇ 16 ਤੋਂ ਵੱਧ ਚਲਾਨ ਨੇ। ਚੰਡੀਗੜ੍ਹ ਦੇ ਵਿੱਚ ਇਹ ਵੀ ਕਹਿੰਦੇ ਰੂਲ ਆ ਕਿ ਜੇ 3-4 ਚਲਾਨ ਹੋਏ ਨੇ ਤਾਂ ਗੱਡੀ ਬੌਂਡ ਹੋ ਜਾਂਦੀ ਆ। ਤਾਂ ਇਹ ਚੰਡੀਗੜ੍ਹ ਦੀ ਨਾਮ ਤੇ ਨੰਬਰ ਪਲੇਟ ਆ, ਤਾਂ ਇਹ ਸੜਕਾਂ ਤੇ ਕਿਵੇਂ ਘੁੰਮ ਰਹੀ ਸੀ? ਇਹ ਵੀ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ ਜਦੋਂ ਕਿ ਚੰਡੀਗੜ੍ਹ ਵਰਗੇ ਇੰਨੇ tricity ਦੇ ਵਿੱਚ ਇਸ ਤਰ੍ਹਾਂ ਗੱਡੀ ਘੁੰਮਦੀ ਹੋਵੇ, 16 ਦੇ ਕਰੀਬ ਚਲਾਨ ਹੋਣ, ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ। ਤੇ ਪਰਿਵਾਰ ਨੇ ਇਲਜ਼ਾਮ ਵੀ ਲਗਾਏ ਨੇ ਕਿ ਕਿਸੇ ਵੀਆਈਪੀ ਵਿਅਕਤੀ ਦੀ ਇਹ ਗੱਡੀ ਹੈ ਜਿਹੜੇ ਤਾਂ ਕਿ ਹੁਣ ਤੱਕ ਮੁਲਜ਼ਮ ਆ ਜਿਹੜਾ ਫੜਿਆ ਨਹੀਂ ਗਿਆ। ਇਸੇ Thar ਨੇ ਉਸ ਕੁੜੀ ਨੂੰ ਟੱਕਰ ਮਾਰੀ, ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਹਸਪਤਾਲ ਦੇ ਵਿੱਚ ਇਸ ਸਮੇਂ ਇਲਾਜ ਅਧੀਨ ਹੈ। ਲਾਲ ਰੰਗ ਦੀ Thar, ਇਸੇ ਕਰਕੇ ਅੱਜ ਹੰਗਾਮਾ ਹੋ ਰਿਹਾ, ਇਸੇ ਕਰਕੇ ਇੱਕ ਬੱਚੀ ਦੀ ਜਾਨ ਗਈ। ਤੁਸੀਂ ਵੀ ਪਰਿਵਾਰ ਦੇ ਨਾਲ ਆਏ ਹੋ? ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਸਥਾਨ ਦੇ ਉੱਤੇ ਇਕੱਠੇ ਹੋਏ ਨੇ, ਚੌਂਕੀ ਦੇ ਅੰਦਰ ਮੌਜੂਦ ਨੇ। ਤਾਂ ਹੰਗਾਮਾ ਵੀ ਥੋੜੇ ਸਮੇਂ ਪਹਿਲਾਂ ਹੋਇਆ ਇਸ ਸਥਾਨ ਦੇ ਉੱਤੇ, ਰੋਡ ਨੂੰ ਜਾਮ ਕਰ ਦਿੱਤਾ ਸੀ, ਤਾਂ ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਸਮਝਾਇਆ ਤਾਂ ਫਿਰ ਜਾਮ ਤਾਂ ਖੋਲ ਦਿੱਤਾ ਗਿਆ। ਪਰ ਹੁਣ ਜਿਸ ਤਰੀਕੇ ਦੇ ਨਾਲ ਲੋਕ ਕਹਿ ਰਹੇ ਨੇ, ਪਰਿਵਾਰ ਕਹਿ ਰਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਉਸ Thar ਵਾਲੇ ਨੂੰ ਕਾਬੂ ਨਹੀਂ ਕੀਤਾ ਜਾਂਦਾ, ਤਾਂ ਅਸੀਂ ਇਸ ਚੌਂਕੀ ਦੇ ਵਿੱਚੋਂ ਨਹੀਂ ਜਾਣਾ। ਇਨਸਾਫ ਦੀ ਮੰਗ ਪਰਿਵਾਰ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਮਸਲਾ ਵੀ ਬਹੁਤ ਵੱਡਾ। ਬੜੇ ਲਾਡਾਂ ਦੇ ਨਾਲ ਪਰਿਵਾਰ ਨੇ ਆਪਣੀ ਧੀ ਨੂੰ ਪਾਲਿਆ ਸੀ ਤੇ ਅੱਜ ਇੱਕ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ। ਉਹ ਬੰਦੇ ਨੇ ਇਨਸਾਨੀਅਤ ਤੱਕ ਨਹੀਂ ਦਿਖਾਈ ਕਿ ਉਸ ਲੜਕੀ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਜਾਵੇ, ਹੋ ਸਕਦਾ ਉਹਦੀ ਜਾਨ ਮੌਕੇ ਤੇ ਬਚ ਜਾਣੀ ਸੀ, ਪਰ ਉਹ ਵਿਅਕਤੀ ਫਰਾਰ ਹੋ ਗਿਆ। ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਉਸਨੇ ਕੋਈ ਨਾ ਕੋਈ ਨਸ਼ਾ ਜ਼ਰੂਰ ਲਿਆ ਸੀ। ਦੋ ਉਸ ਦੇ ਵਿੱਚ ਮੁੰਡੇ ਸੀ, ਇੱਕ ਉਸ Thar ਦੇ ਵਿੱਚ ਕੁੜੀ ਸੀ, ਜਿਹੜੇ ਮੌਕੇ ਤੋਂ ਫਰਾਰ ਹੋ ਗਏ ਨੇ ਤੇ Thar ਆ ਜਿਹੜੀ ਇੰਡਸਟਰੀਅਲ ਏਰੀਏ ਦੇ ਵਿੱਚੋਂ ਪੁਲਿਸ ਨੇ ਬਰਾਮਦ ਕੀਤੀ ਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, Chandigarh.